ਯਾਰ ਇੱਕ ਇੱਕ ਖਾ ਲਓ।
ਬਾਹਰ ਨੂੰ ਨਹੀਂ ਜਾਣਾ ਮੰਮੀ ਸੁਣ ਲੈ ਗੱਲ ਕੁੜੀ ਦੀ।
ਬਲੌਗ ਬਣ ਰਿਹਾ
ਇਹ ਕੁੜੀ ਬਲੌਗਰ ਆ।
ਆ ਤੁਸੀਂ ਪਾ ਦਿਓ।
ਸਾਡੇ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬਰ ਨਹੀਂ ਕੀਤਾ, ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ
ਪੁੱਤਰੀ
ਪੁੱਤਰੀ।
ਚਾਚਾ ਜੀ ਦੀ ਸੁਪੁੱਤਰੀ ਬਲੌਗ ਬਣਾ ਰਹੀ ਆ।
ਸਬਸਕ੍ਰਾਈਬ ਕਰੇ। ਤੇ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾਵਾਂਗੇ। ਪਹਿਲਾਂ ਕੱਲ੍ਹ ਨੂੰ ਮਾਈਆਂ ਲੱਗਣਾ, ਫਿਰ ਪਰਸੋਂ ਨੂੰ ਪਰਸੋਂ ਨੂੰ ਫਿਰ ਮਾਈਆਂ ਲੱਗਣਾ।
ਫੇ ਮਾਈਆਂ ਲੱਗਣਾ।
ਇੱਕ ਦਿਨ ਦੀ ਛੁੱਟੀ ਵਾ, ਅਗਲੇ ਦਿਨ ਆਪਾਂ ਬਰਾਤ ਲੈ ਕੇ ਜਾਵਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ। ਮਿਲਦੇ ਆ ਅਗਲੇ ਵਲੌਗ 'ਚ।
ਤੇ ਜਿਹੜੇ ਜੀ ਮੇਨ
ਕੱਲ੍ਹ ਨੂੰ ਮਿਲਦੇ ਫਿਰ।
ਇਹ ਬੋਲਣਾ ਚਾਹੁੰਦੇ ਇਹ ਇਹ ਲੜਕੀ ਕੇ ਜੀਜਾ ਜੀ ਆ। ਇਹਨਾਂ ਦੀ ਬਹੁਤ ਦੇਣ ਆ।
ਜਿਹੜੇ ਉਹ ਜਿਹੜੇ ਜਿਹੜੇ ਮੇਨ ਬਲੌਗਰ ਸਾਡੇ ਉਹ ਚਾਚਾ ਜੀ ਆ, ਇਹ ਉਹਨਾਂ ਦੀ ਸੁਪੁੱਤਰੀ ਆ, ਇਹ ਬਲੌਗ ਬਣਾ ਰਹੀ ਹੈ ਜੀ।
ਹਾਂ, ਮੈਂ ਚਾ- ਹਾਂ ਬੇਟੀ ਆ। ਇਹ ਇਹ ਹੈਗੇ ਆ ਜਿਹੜੀ ਜਿਹੜੀ ਬਹੂ ਰਾਣੀ ਸਾਡੇ ਆਣੀ ਆ ਇਹ ਇਹ ਲੜਕੀ ਕੇ ਜੀਜਾ ਜੀ ਆ।
ਇਹ ਤੇ ਲੜਕੇ ਕੇ ਜੀਜਾ ਜੀ ਉਧਰ ਉਹ ਬੈਠੇ ਆ ਜੀ।
ਹਾਂ ਇਹ ਜੀਜਾ ਜੀ ਆ ਲੜਕੀ ਕੇ ਜੀਜਾ ਜੀ।
ਇਹ ਜੀਜਾ ਜੀ ਨੇ ਸਲਾਹ ਕਰ ਰਹੀ ਹੈ ਬਲੈਕ ਟੋਪੀ ਲੈ ਕੇ ਉਹਨਾਂ ਨੇ ਜੀ। ਉਹ ਮੁੰਡੇ ਦੇ ਜੀਜਾ ਜੀ ਬੈਠੇ ਆ
ਲੱਗੀ ਵੀ ਨਾ ਚੱਲ ਆ ਗਏ।
ਭਾਈ ਆ ਚਲੀਏ ਤੇਰੀ ਤੈਨੂੰ ਯਾਰ ਆ ਜਾ।
ਬੱਲਬ ਬੜਾ ਚਾਹੀਦਾ ਇੱਥੇ। ਜਿਹੜਾ ਉਹ ਉੱਥੇ ਬੱਲਬ ਉਹ ਲਿਆ ਕੇ ਲਾਓ ਨਾ ਇੱਥੇ। ਉਹ ਉੱਥੇ ਕੋਠੇ ਤੇ ਲਾ ਲਓ। ਕਿਆ? ਨਹੀਂ ਆਪਾਂ ਨੂੰ ਕੱਲ੍ਹ ਨੂੰ ਦੋ ਚਾਹੀਦੀਆਂ ਕਿ ਤਿੰਨ ਚਾਹੀਦੀਆਂ?
ਸਰਬਜੀਤ ਆਂਟੀ ਤਾਂ ਹੁਣੀ ਹੋਈ ਨਾ।
ਇਹ ਪੱਕੀ ਹੋ ਗਈ। ਹੋਰ ਕੀ ਕਿੰਦੇ ਹੁਣੀ ਪਤਾ ਨਹੀਂ ਆਪ ਕਿੱਧਰ ਨੂੰ ਚਲ ਗਿਆ। ਕਿੰਦੇ ਦੇ ਵਿਆਹ ਵਿਆਹ ਦੀ ਅੱਜ ਮਹਿੰਦੀ ਸੀ ਹਨਾ? ਤੇ ਸਾਰੀਆਂ ਬੀਬੀਆਂ ਤਿਆਰ ਹੋ ਕੇ ਬੈਠੀਆਂ ਮਹਿੰਦੀ ਲਵਾਉਣ ਨੂੰ।
ਹਾਂਜੀ।
ਆਹ ਦੇਖ ਤਾਂ ਸਪੈਸ਼ਲ। ਹਾਂਜੀ ਆ ਲੈ ਲਓ ਜੀ ਤੁਸੀਂ ਲੈ ਲਓ।
ਇਹ ਮੁੰਡੇ ਦੀ ਭੈਣ ਇਹਦਾ ਨਾਮ ਨਾਲ ਦੱਸੋ ਵੀ ਮੁੰਡੇ ਦੀ ਭੈਣ ਹੈ।
ਸਪੈਸ਼ਲ ਗੈਸਟ ਮੁੰਡੇ ਦੀ ਭੈਣ।
ਗੈਸਟ ਕਹਿੰਦੀ ਕੰਮ ਕਰਨੇ ਨੂੰ ਨਾਲ ਆਈ ਆ ਕੁੜੀ ਹੈਲਪਰ ਆ।
ਮੈਨੂੰ ਠਾਲ ਲੈ ਲੈ
ਹੈਲਪ ਕਰਨੇ ਨੂੰ। ਦੇਖਿਆ ਠਾਲ ਲਿਆ ਨਾ ਨਾਲ ਹੀ ਠਾਲ ਲਿਆ। ਇੱਧਰ ਆ ਜਾ ਕੰਮ ਕਰਨਾ ਹਨਾ। ਅੱਛਾ ਅੰਦਰ ਜਾਣਾ ਇਹ?
ਆਹੋ ਅੰਦਰ ਜਾਣਾ।
ਠੀਕ ਆ। ਤੇ ਤੁਸੀਂ ਅੰਦਰ ਬਹਿ ਜਾਣਾ ਬਾਅਦ ਲਾ ਕੇ ਮਹਿੰਦੀ ਲਾਈਨ ਹਾਂ।
ਨਹੀਂ ਅਸੀਂ ਚੁੱਲ੍ਹੇ ਮੋਰ ਲੱਗੂਗੇ।
ਅੱਛਾ।
ਆਹੋ ਸੁੱਕ ਜਾਣੀ ਅੱਜ।
ਹੂੰ।
ਟੋਣਾ ਲਾਈ ਜਾਂਦੀ ਆ।
ਤੂੰ ਗੰਦੀ। ਤੂੰ ਗੰਦੀ।
ਆਹ ਘਰੇ ਬੈਠੇ ਤੁਹਾਡੀ ਵੇਟ ਕਰਦੇ ਆ ਉਹ ਪਹਿਲਾਂ ਤੁਹਾਡੇ ਲੱਗਣੀ ਆ।
ਤੂੰ ਅੱਧਾ ਘੰਟਾ ਹੋ ਗਿਆ ਉਹਨਾਂ ਨੂੰ ਲਾਇਆ ਨੂੰ।
ਇਹ ਤਾਂ ਪਹਿਲਾਂ ਕਹਿੰਦੀ ਸੀ ਉਦਾਂ ਵੀ ਕਹਿ।
ਠੀਕ ਆ।
ਇਹ ਕੀ ਕਹਿੰਦੀ ਸੀ ਤੂੰ?
ਭਾਜੀ ਫੋਨ ਕੱਟ ਪਹਿਲਾਂ।
ਪਹਿਲਾਂ? ਨਹੀਂ ਪਹਿਲਾਂ ਬੜਾ ਬੜਕ ਬੜਕ ਕੇ ਬੋਲਦੀ ਸੀ।
ਭਾਜੀ
ਲੈ, ਘਰ ਨੂੰ ਆ ਜਾ।
ਬੜਾ ਬੜਾ ਤੂੰ ਕਹ ਚਾਚੇ ਸਿਖਾਉਂਦਾ ਸੀ ਮੈਨੂੰ।
ਪਹਿਲਾਂ ਨਾ ਇਹ ਕਹਿੰਦੇ ਨੇ ਬਹੁਤ ਕੁਛ ਕਰਦੀ ਸੀ ਉਹਨੂੰ ਪਰ ਡਰਦੀ ਮਾਰੀ ਤੇ ਬਸ ਹੁਣ ਸਰ ਗਿਆ ਇਹਦਾ।
ਤੂੰ ਕਹਿੰਦੀ
ਮੈਂ ਤਾਂ ਫੇਰ ਵੀ ਬੋਲੇ ਤੁਸੀਂ ਤਾਂ ਫੋਨ ਵੀ ਨਹੀਂ ਕੀਤਾ ਮੈਂ ਤਾਂ ਫੋਨ ਵੀ ਕਰਤਾ।
ਨਹੀਂ ਮੈਂ ਤਾਂ ਕਰ ਹੀ ਦੇਣਾ ਸੀ।
ਉਹ ਮੈਂ ਤਾਂ ਠੰਡੀ ਪੈ ਗਈ ਭਾਜੀ ਕਹਿੰਦੇ ਪਹਿਲਾਂ ਜੀਜੇ ਆਪਣੇ ਨੂੰ ਕਹਿ।
ਅੱਛਾ ਫੇਰ ਠੀਕ ਹੈ ਜਵਾਈ ਭਾਈ ਭਾਈ ਦੇਖਣਾ ਪੈਂਦਾ ਨਾ।
ਹਾਂ ਕਹਿੰਦੇ ਜੀਜੇ ਨੂੰ ਕਹਿ ਜਿਹੜਾ ਲੈ ਕੇ ਆਇਆ।
ਹਾਂ। ਠੀਕ ਆ।
ਇੱਕ ਚੀਜ਼ ਦਿਓ ਜਾਂ ਕਾਲੀ ਮਿਰਚ ਦੇ ਜਾਂ ਉਹ ਦੇ ਦਿਓ।
ਲੋ ਵੀ ਮੁੰਡੇ ਦੀ ਚਾਚੀ ਦੇ ਲੱਗਣ ਲੱਗ ਪਈ ਮਹਿੰਦੀ ਪਹਿਲੀ ਬਈ ਚਾਚੀ ਦੇ।
ਪਹਿਲੀ ਮਹਿੰਦੀ ਮੁੰਡੇ ਦੀ ਚਾਚੀ ਦੇ।
ਉਹ ਦੂਸਰੇ ਪਾਸੇ ਨਹੀਂ ਲਾਉਂਦੇ ਤੁਸੀਂ ਨੀ ਲਾਉਂਦੇ ਮੰਮੀ ਦੇ ਲਗਾ ਦੋ।
ਲਾਉਂਦੇ ਆ
ਲੱਗੇ ਆਉਣ ਸ਼ੁਰੂ।
ਕਿੱਥੇ ਗਈ? ਮੰਮੀ ਦੇ
ਲੈ ਤੂੰ ਐਲਬਮ ਵੀ ਨਹੀਂ ਖੋਲਦੀ।
ਕੈਂਚੀ ਦੇ ਤੀ ਲਿਆ ਕੇ
ਆਹ ਵਾਲਾ ਆ।
ਆਇਆ ਹਨਾ।
ਕੈਂਚੀ ਦੇ ਤੀ ਲਿਆ ਕੇ
ਹਾਂ ਦੇ
ਰੋਟੀਆਂ ਤੇ ਉਹ ਸਬਜ਼ੀ ਭੱਠੀ ਸੀ ਨਾ ਰਾਤ ਨੂੰ।
ਇਹ ਸਬਜ਼ੀ ਭੱਠੀ ਤੇ ਰੱਖ ਦਿਓ ਗਰਮ ਰਹੂਗੀ ਜਾਨੂੰ ਪਤੀਲਾ।
ਰੋਟੀਆਂ
ਰੋਟੀਆਂ ਦਾ ਰੋਟੀਆਂ ਇੱਧਰ ਨੂੰ ਗੈਸ ਕੋਲ ਰੱਖ ਲਓ ਜਾ ਕੇ।
ਇਹ ਖਿਲਾਊਗਾ ਕੌਣ ਉਹਨਾਂ ਨੂੰ ਰੋਟੀ?
ਤੁਸੀਂ
ਤੁਸੀਂ ਹੈਗੇ ਆ।
ਮੈਂ ਤਾਂ ਮਹਿੰਦੀ ਮੂਹਰੇ ਲਵਾਉਣੀ ਹੈ ਸਾਰਿਆਂ ਤੋਂ।
ਤੁਸੀਂ ਕਿਹੜਾ ਭਾਂਡੇ ਧੋਣੇ ਆ?
ਸਾਰਿਆਂ ਦੇ ਮੂਹਰੇ ਮੈਂ ਬਹਿ ਜਾਣਾ।
ਕਹਿਣਾ ਲੇਟ ਆਏ ਆ ਤੁਹਾਡੀ ਗਲਤੀ ਆਪੇ ਖਾਓ।
ਆਪੇ ਪਾ ਕੇ ਖਾ ਲੈਣਾ ਫੇਰ।
ਕਹਿ ਦੇ ਮਾਸਟਰ ਜੀ ਨੂੰ।
ਉਹ ਮੋਟਾ ਹੈਗਾ ਆ ਨਾਲ। ਨਹੀਂ ਉਹ ਮੋਟਾ ਹੈਗਾ ਨਾਲ।
ਨਹੀਂ ਮਾਸਟਰ ਜੀ ਨੂੰ ਕਹਿ ਦੇ ਵੀ ਆਪਣੇ ਨੂੰ।
ਮੈਂ ਇੱਥੇ ਬਹਿ ਕੇ ਨੀਂਦੀ ਕਰਾ ਦੇਵਾਂ ਨਾ ਪੁੱਤ ਨੂੰ।
ਮਾਸਟਰ ਜੀ ਨਹੀਂ ਬੋਲ ਹੁੰਦਾ। ਆ ਗਈ।
ਆਹ ਚਲੋ ਰੋਟੀ ਮੁੰਡੇ ਹਾਂ।
ਮਾਈਆਂ ਲੱਗਣਾ ਸਾਡੇ।
ਇਕੱਠੇ ਕੋ
ਟੱਠੇ ਕੁਛ ਮਹਿੰਦੀ ਤੁਸੀਂ ਪਹਿਲਾਂ ਲਵਾਉਣੀ ਸੀਗੀ।
ਖਿੱਚ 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 ਹੋਰ ਖਿੱਚ
ਬੋਲ ਲਾ ਉਹਦਾ।
ਲਿਓ ਮੈਂ ਲਾਵਾਂ।
ਹੋਰ ਖਿੱਚ ਕੰਮ ਹੋਰ ਖਿੱਚ ਹੋਰ ਖਿੱਚ
ਆਓ ਵੀ ਇਦਾਂ ਨਹੀਂ ਹੁੰਦਾ
ਡੀਕ ਡੀਕ ਕੇ
ਹੋਰ ਖਿੱਚ ਹੋਰ ਖਿੱਚ।
ਭਾਜੀ ਇਦਾਂ ਨਹੀਂ ਹੁੰਦਾ।
ਉਹ ਜਵਾਈ ਹੁੰਦੇ ਭਾਜੀ।
ਨਹੀਂ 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 ਇੰਨੇ ਹਲਕਾ ਹਲਕੀ
ਜਵਾਈ ਸਾਹਿਬ
ਭਾਜੀ
ਆਵਾਜ਼ ਚ ਕਾਹਤੇ
ਜਵਾਈ ਸਾਹਿਬ ਦੀ ਆਵਾਜ਼ ਆਵਾਜ਼
ਆ ਕੁੜੀ ਕਹਿੰਦੀ ਆ।
ਹਲਕੀ ਆਵਾਜ਼ ਚ ਕਾਹਤੇ
ਆਵਾਜ਼ ਤੁਹਾਨੂੰ ਪਤਾ ਨਹੀਂ ਮੁੰਡੇ ਨੇ ਪਹਿਲਾਂ ਮਹਿੰਦੀ ਲਵਾਉਣੀ ਸੀ ਤੁਸੀਂ ਬਾਹਰ ਲੈ ਘੁੰਮੀ ਜਾਂਦੇ ਆ।
ਕਹਿੰਦੀ ਆ ਕੁੜੀ।
ਮੇਰੀ ਕੋਈ ਗਲਤੀ ਨਹੀਂ ਹੈਗੀ।
ਜਿਹੜੀ ਅਸੀਂ ਮਹਿੰਦੀ ਲਵਾਣੀ ਆ ਤੂੰ ਲਵਾਣੀ ਆ ਉਹ।
ਉਹ ਜਵਾਈ ਸਾਹਿਬ ਤੋਂ ਬੋਲ ਨਹੀਂ ਹੁੰਦਾ।
ਜਵਾਈ ਸਾਹਿਬ ਦੇ ਪੱਤੇ ਪੱਤੇ ਫਟੇ ਹੋਏ।
ਇੱਕ ਹੌਲੀ ਨਹੀਂ ਬੋਲ ਹੁੰਦਾ ਜੋ
ਅਰੇ ਜਵਾਈ ਸਾਹਿਬ ਨੇ ਵਿਆਹ ਕਰਦਾ ਨਹੀਂ ਗਲਾ ਪਹਿਲਾਂ ਬਹਿ ਗਿਆ।
ਇੱਕੋ ਖਰਾਬ ਇੱਕੋ ਖਰਾਬ ਹੋਈ ਓ ਆ।
ਸਪੀਕਰਾਂ ਦੇ ਨਹੀਂ ਸਪੀਕਰਾਂ ਦੇ ਪੱਤੇ ਫਟੇ ਹੋਏ।
ਹੈਡ ਹੈਡ ਪਿਆ ਹੈ।
ਕੁੜੀ ਨੂੰ ਹੁਣ ਕੀ ਕਰਤਾ
ਪੈਰ ਪੂਰ ਧੋ ਲਾ ਪੁੱਤ ਪੈਰਾਂ ਤੇ ਵੀ ਲੱਗਣੇ ਆ।
ਤਾਂ ਹੀ ਤਾਂ ਤਾਂ ਹੀ ਤਾਂ ਨਹਾਤਾ ਅੱਜ।
ਹਾਂ ਨਹੀਂ ਜਰਾਬਾਂ ਜੀ ਨੂੰ ਖੋਲ ਲਾ ਐ ਇਕੱਠੀ ਕਰਕੇ ਨਾ ਜਿੱਦਾਂ ਆ ਦੇ ਆ ਦੇ ਇੱਥੇ ਕੁੜੀਆਂ
ਏ
ਆ ਕੋਈ ਨਹੀਂ ਚੱਕ ਲੈਂਦੇ ਬੈਠੋ।
ਆ ਦੇ ਇਦਾਂ ਦਾ ਲਵਾਉਣਾ
ਆ ਦੇ
ਆ ਲਾ ਲੈਂਦੇ ਆ।
ਆ ਲਵਾਉਣਾ
ਭਾਜੀ ਦੇਖ
ਉਹੀ ਆ ਬਾਹ
ਆ ਲਵਾਉਣਾ ਕਹਿੰਦੇ ਤੇ ਪੈਰਾਂ ਤੇ ਵੀ ਲੱਤ
ਉਹ ਤਿਆਰ।
ਆ ਬਸ ਠੀਕ ਹੈ ਪਜਾਮਾ ਖੁੱਲਾ
ਪੈਰਾਂ ਤੇ ਵੀ।
ਇਹ ਕਿਰਨ ਭਾਜੀ ਲਈ ਇੱਧਰ ਵੀ।
ਆ।
ਇੱਧਰ ਆ ਵਾਲੀ ਆ ਵਾਲੀ।
ਪਜਾਮਾ ਖੁੱਲਾ ਆ। ਨਹੀਂ ਇਹ ਜੀਜੇ ਪ੍ਰਾਹੁਣੇ ਦੇ ਵੀ ਲਾਉਂਦੇ ਹੁੰਦੇ ਆ।
ਹਾਂ ਲੜਕੀ ਕੇ ਜੀਜਾ ਜੀ ਕਿਵੇਂ ਲੱਗਣਾ?
ਸਾਡੇ
ਇਹਦੇ ਲੜਕੀ ਲੜਕੀ ਕੇ ਜੀਜਾ ਜੀ।
ਨਹੀਂ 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 ਇਹਨੇ।
ਇਹ ਲੜਕੀ ਬਈ ਚਿੱਟੀ ਨਹੀਂ
ਉਹ ਸਾਡਾ ਲਾਈਓ ਨਾਲ ਇੱਕ ਵਾਰ ਅੱਬਲ ਵੀ ਤਾਂ ਚਿੱਟੀ ਦਾ ਰੰਗ ਵਾ। ਉਹੀ ਆਪਣਾ ਹੀ ਲੱਗੀ ਲਾਈਓ ਵੀ ਨਹੀਂ ਲਾਈਓ।
ਆਪਾਂ ਇਹਨਾਂ ਨੂੰ ਪੁੱਛ ਬਾਈ ਉਹਨਾਂ ਨੂੰ ਪੁੱਛਦਾ ਵੀ ਚਿੱਟੀ ਹੁੰਦੀ ਆ।
ਰੰਗ ਹੋਰ ਦੇਖ ਲੈਂਦੇ ਆ ਕੋਈ।
ਸਰ ਦੇ ਵਿੱਚ ਹੀ ਆ ਵਿੱਚ ਹੀ ਮਿਕਸ ਹੋ ਜਾਣੀ। ਨਾ ਉਹ ਰੰਗ ਕਾਲਾ ਜਿਹਾ ਕਾਹਨੂੰ ਤੇਰੀ ਸ਼ਕਲ ਆਣੀ ਵਿੱਚ ਦੱਸ।
ਇਹ ਜਿਹੜਾ ਚਿਹਰਾ ਤੁਸੀਂ ਸਾ- ਉਹਦੇ ਵਿੱਚ ਉਧਰ ਨੂੰ ਕੈਮਰਾ ਕਰ। ਇਹ ਦੇਖ ਰਹੇ ਹੋ ਕਿ ਪਿੰਡ ਚੱਕ ਦਾਨੀ ਦੇ ਸਭ ਤੋਂ ਅਮੀਰ ਬੰਦੇ ਆ
ਆ ਜਾਣ ਦੇ
ਮਹਾਨ
ਸਰਦਾਰ ਪਰਮਿੰਦਰ ਸਿੰਘ son of Gurnam Singh
ਸਵਾ ਪਿੰਦਰ ਸਿੰਘ ਲੌਂਗੀਆ।
ਲੌਂਗੀਆ। ਲੌਂਗੀਆ ਫਾਰਮ।
ਲੜਕੀ ਕੀ ਜੀਜਾ ਲੜਕੀ ਇਹ ਹਮੇਸ਼ਾ ਇੱਥੇ ਹੀ ਹੁੰਦੀ ਆ ਇਹ।
ਲੜਕੀ ਦੇ ਜੀਜਾ ਜੀ।
ਨਾਲ ਹੀ ਆ ਘੁੰਮ ਕੇ ਜਾਣਾ।
ਟੀਨਾਂ ਤੋਂ ਪਾਲੇ ਵਾਸਤੇ ਮੈਂ ਤੂੰ ਤਾਂ ਰਹਿਣਾ ਇੱਥੇ ਰੁੜ ਜੀ ਥੱਲੇ।
ਹੋਰ ਕੀ।
ਨਾ ਵਾਹ ਵਿਆਹ ਵਿਆਹ ਖਾਣਾ
ਕਹਿ ਨਹੀਂ ਦਿੱਤਾ ਵੀ ਜਾ ਕੇ ਮੁੰਡਾ
ਉਹ ਉਹ ਇਹ ਕਮਰੇ
ਬਹੁਤ ਸੋਹਣੀ ਪਸੰਦ ਮੁੰਡੇ ਦੀ ਬਹੁਤ ਸੋਹਣੀ। ਇਹ ਸਮੂਹ ਵਾਲਾ ਇਹ ਸਮੂਹ ਵਾਲਾ ਵੀ ਜੀ।
ਯਾਰ ਉੱਥੇ ਤੈਨੂੰ ਕਿਹਾ ਨਾਂ ਲਿਖਿਆ ਵਾ ਉੱਥੇ ਨਾਂ
ਆਹੋ ਮੈਂ ਰੰਗ ਕਾਕਾ ਨਾਂ ਲਿਖਿਆ।
ਮੈਂ ਰੰਗ ਦੇਖਿਆ
ਕਾਕਾ ਕੀ ਕਰਦਾ ਮੈਂ ਬਸ ਕੀ ਬਾਤ
ਕਿਆ ਬਾਤਾਂ ਅਗਲਾ।
ਪਾ ਲਓ ਹੁਣ ਲਾ ਲਓ ਮਹਿੰਦੀ ਨਾਲ ਲੱਗਦੀ।
ਹਾਂ ਕਿਹਦੇ ਆਹ।
ਇਹ ਭਾਈ
ਉਹ ਛੱਡ ਤੂੰ ਬਾਪੂ ਦੀਆਂ ਝੱਗੀਆਂ ਦਿਖਾ ਪਹਿਲਾਂ।
ਉਹ ਚਾਚਾ ਜੀ ਨਾਲ ਚਾਚਾ ਜੀ ਵੜ ਗਏ ਬੋਲ
ਹੈਂ? ਮੁੰਡੇ ਆਪਣੀ ਤੇ ਸ਼ਾਪਿੰਗ ਕਰਕੇ ਆਏ ਅੱਜ ਦੇ ਦਿਨ।
ਆ ਕੋਟ ਪੈਂਟ ਮੁੰਡੇ ਦੀ ਗੱਲ ਤੇ ਖੋਲਿਆ
ਅੱਛਾ ਨਹੀਂ ਨਹੀਂ ਸਹੀ ਆ। ਉਹਦਾ ਕੰਮ ਆ ਚੀਜ਼ਾਂ ਦਿਖਾ ਲੈਣੀਆਂ।
ਵਿਚਾਰੇ ਤੁੜੀ ਨੂੰ ਗਏ ਥੋੜੀ ਜਿਹੀ ਘੱਟ ਸੀਗੀ।
ਸਵੇਰ ਜਦ ਤੂੰ ਸਵੇਰ ਦਾ ਇਹਨਾਂ ਦੇ ਡਿੱਕੇ ਨਹੀਂ ਆਇਆ ਇਹ ਮੁੰਡੇ ਨੇ ਸਾਰਾ ਕੰਮ ਕਰਿਆ।
6 ਵਜੇ ਤੇ ਲੱਗੇ
ਹਾਂ।
ਇਹ ਮੇਰਾ ਆ।
ਕਿਆ ਬਾਤਾਂ। ਆ ਲਓ ਸਾਡੀ ਭੈਣ ਚੱਲ ਲਈ ਚਾਹ ਲੈ ਕੇ ਆਈ ਆ। ਲੈ ਵੀ ਭੈਣੇ ਤੇ ਬਹੁਤ ਬਹੁਤ ਤੇਰਾ ਧੰਨਵਾਦ। ਕੁੜੀਏ ਤੂੰ ਨਹੀਂ ਚਾਹ ਬਣਾ ਕੇ ਹੋਰ ਕੀ।
ਮਿਲੀ ਮੈਂ ਚਾਚੇ ਨੇ।
ਆ ਪੀ ਲੈ ਤੂੰ।
ਲੈ ਵੀ ਲੱਗ ਗਈ
ਵਿਆਹ ਤੋਂ ਬਾਅਦ
ਹੁਣ ਜੱਸ ਨਾਲ ਗੱਲ ਕਰਨੀ ਸੀ ਕੁੜੀ ਨਾਲ ਕਰ ਇਹਦੇ ਨਾਲ ਕਰਨੀ ਸੀਗੀ ਭੇਡੂ ਨਾਲ। ਬਸ ਲੱਗ ਗਈ ਹੁਣ ਮੰਮਾ ਦੀ ਮਹਿੰਦੀ। ਜਾਨੂੰ ਸੌਂ ਜਾ ਮਾਮੇ ਨਾਲ। ਸਾਡੀ ਤਾਂ ਲੈਣ ਲੱਗ ਪਈ ਸੀ।
ਡੈਡੀ ਦਾ ਫੋਨ ਕਰਕੇ ਪਹਿਲਾਂ ਪੁੱਛਣ ਲੱਗੇ ਕੀ ਲਿਖਾਵਾਂ।
ਬਾਕੀ ਕੱਲ ਨੂੰ ਦਿਖਾ ਲਾਂਗੇ। ਕਦੋਂ ਚੜੂਗੀ ਕਿੱਦਾਂ ਦੀ ਹੈ ਨਾ।
ਸਾਰੀਆਂ ਦੀ ਛੋੜ ਲਓ।
8 800
ਉਹ ਕਿਤੇ ਉੱਥੇ ਹੋਣੇ ਆ।
ਕਹਿੰਦਾ ਕਰਾ
ਓ ਵਾਓ।
ਸਾਰਿਆਂ ਦਾ 8 800।